4 5 ਜੂਨ ਦੀ ਦਰਮਿਆਨ ਦੀ ਰਾਤ ਨੂੰ ਬਦੇਮੁਲਾਪੁਰ ਖੋਦਪੇਂਟ ਦਾ ਫਰੰਕਾ ਉਹ ਤੋਂ ਦਰ ਦੇਖ ਰੋ 2 ਜੰਨਾ ਰਾਤ ਨੂੰ ਚੋਰੀ ਹੋ ਗਈ ਸੀ ਉਹ ਤਾਂ ਬੇਸਿਦੂ ਸਾਡੇ ਕੋਲ ਕਿਰਾਏ ਸੀ 86 ਨੰਬਰ ਲਖਾਈਆ 402 33313 ਜੀ ਜੀ ਸਾਡੇ ਅੱਜ ਤੋਂsrand ਦੇ ਫੈਕਟਰੀ ਗਿੰਦਰ ਸਿੰਘ ਉਹਨਾਂ ਦੀ ਟੀਮ ਸਾਡੀ ਪਿੱਤੀ ਗਈ ਸੀ ਅਕਸੀਡੈਂਟ ਰਾਤ ਨੂੰ ਜਿਹਦੇ ਚ ਦੋ ਬੰਦੇ ਅਰੈਸਟ ਕਰ ਲਏ ਮਨਜੋਤ ਸਿੰਘ ਤੇ ਗੋਪੀ ਸਿੰਘ ਮੀਰ ਕੋਲ ਰਹਿੰਦੇ ਸਨ ਤਾਂ ਜਿੰਨਾ ਕੋਹੋ ਬੰਦੋ ਨੋਟਾਂ ਦੀ ਚੋਰੀ ਨਹੀਂ ਅਸੀਂ ਰਿਕਵਰ ਹੋ ਗਈਆਂ ਕਿ ਕਿ ਜਿਹੜੀ ਇਹਨਾਂ ਦੇ ਬਾਹਰ ਵਿੱਚ ਮਲੇਰੋ ਪਿਕਅਪ ਵਰਤੀ ਸੀ ਉਹ ਵੀ ਰਿਕਵਰ ਹੋਈ ਹੈ ਨਾਲੇ ਜਿਹੜੀ ਜਿਵੇਂ ਚੋਰੀ ਕਰਨ ਤੋਂ ਪਹਿਲਾਂ ਉਥੇ ਪਿੰਡ ਦੀ ਇਹਨਾਂ ਨੇ ਫਰੇਰੇ ਦੇ ਵਿੱਚ ਕੀਤੀ ਸੀ ਉਹ ਦੋ ਮੋਟਰਸਾਈਕਲ ਐ ਪਲਟੀਨਾ ਮੋਟਰਸਾਈਕਲ ਤੇ ਇੱਕ ਬੋਲਟ ਮੋਟਰ ਵੀ ਹੈ ਉਹ ਵੀ ਰਿਕਵਰ ਹੋ ਗਈ ਹੈ ਬੰਨਾਂ ਤੋਂ ਮੌਲਾਦਿਆਨ ਜੀ हां ਜੀ ਜਿਵੇਂ ਜਿਨੇ ਨੇ ਇਸ ਵੇਲੇ ਰਿਪੋਰਟਿਕ ਕਵਰ ਰਿਕਵਰ ਕੀਤੀ ਹੈ ਜੀ ਵੀ ਚੋਰੀ ਹੋਈ ਹੈ ਇਹ ਪਟਿਆਲੇ ਜ਼ਿਲ੍ਹੇ ਚ ਪੈਂਦਾ ਗੰਡਾ ਠੀਕਾ ਉੱਥੇ ਐਫ ਆਈ ਆਰ ਰਜਿਸਟਰ ਹੈ ਨਹੀਂ ਉੱਥੋਂ ਚੋਰੀ ਹੋਈ ਵੀ ਇਸ ਤੋਂ ਬਾਅਦ ਸਾਡੇ ਹੀ ਖਾਣੇ ਦਾ ਇੱਕ 2/24 ਮਕਦਮਾ ਹੈਗਾ ਸਾਡੇ ਮਜੂਰੇ ਫਿਰ ਤੋਂ ਪੈਂਦਾ ਚੋਰੀ ਨਹੀਂ ਆਸੀ ਕੋਈ ਚੀਜ਼ ਨਹੀਂ ਇੱਕ ਫਰਮਾਤਿਕ ਕਵਰ ਕੀਤਾ ਹੈ ਨਾ ਇਹ ਕਰ ਤੇ ਜਿਹੜੀ ਇੱਕ ਮਾਦਮ ਨੇ ਵੇਚਤੀ ਸੀ ਉਹਦੇ ਇਹਨੇ 60000 ਰੁਪਏ ਵਿੱਚ ਦਿੱਤੀ ਸੀ ਉਹ 60000 ਰੁਪਏ ਕੈਸ਼ ਅਸਲੀ ਨੂੰ ਤੌਰ ਤੇ ਕਹਿੰਦੇ ਨੇ ਇਸ ਤੋਂ ਇਲਾਵਾ ਸਾਡੇ ਜਨੇ ਫਤੇਗੜ ਥਾਣੇ ਦਾ ਵੀ ਕੇਸ ਜਿੰਨਾ ਤੋਂ ਫ੍ਰੀਸ ਹੋਇਆ ਹੈ ਸਰਪ੍ਰੋਖ ਕੁਝ ਚਮਨ ਹੁਣ ਸਾਡੀ ਕਥਾ ਪੀਸ਼ੇ ਗਿਆ ਹੈ ਇਹ ਵੀ ਗੂਵੇਪੁਰ ਥਾਣੇ ਦਾ ਕੇਸ ਹੈ ਇੱਕ ਅੰਗਲੂ ਥਾਣੇ ਦੀ ਵਾਰਦਾਤ ਦੇ ਨਾਮ ਦੇ ਨੇ ਤੇ ਇਹ ਖਡੀਆਂ ਵਾਰਦਾਤਾਂ ਦਾ ਇਹਨਾਂ ਨੂੰ ਇਹ ਬੰਦੇਆਂ ਦਾ ਐਸੀ ਜਿਹੜਾ ਗੁਰਪ੍ਰੀਤ ਹੈ ਜਿਹਦੇ ਤੇ 2021 ਚ ਚੋਣ ਦਾ ਪੱarcha ਦਰਜਾ ਸਰਪਲਾਈ ਕੋਰਪੋਰੇਸ਼ਨ ਦਾ ਮਨਜ਼ੂਰ ਹੈ ਇਹਦੇ ਤੇ ਤਿੰਨ ਪਰਚੇ ਲੱਗੇ ਆ ਇੱਕ ਐਕਸਾਇੰਸ ਦਾ ਮੰਗੇਪੁਰ ਖਾਣੇ ਤੇ ਇੱਕ ਲੜਾਈ ਦਾ ਇੱਕ ਐਨਡੀਪੀਐਸ ਦਾ ਅਮਰਗੜ ਇਹ ਲੋਕਾਂ ਦੇ ਵਿੱਚ ਕਿ ਮੱਧਾਂ ਚੋੜੀ ਹੋਣ ਦੇ ਇਲਾਰਦਾਪ ਆਪਣੇ ਫਟੇ ਕਰ ਦੋ ਜਿੰਨਾਂ ਤਕਰੀਬ ਇਹਨਾਂ ਨੇ ਵੀ ਕੀਤੀ ਨੇ ਜਿਹੜੀ ਗੱਡੀ ਦੇ ਵਿੱਚ ਇੱਕ ਵੱਡੀ ਲਿਖੀ ਮੇਰੇ ਕੋਲ ਹੀ ਸਾਡੇ ਕੋਲ ਇਹਨਾਂ ਦੀਆਂ 6 ਵਾਰ ਦਾਤਾਂ ਤਾਂ ਤਾਂ ਸੰਦੋਂ ਨਹੀਂ ਨਾ ਕੋਈ ਕਿ ਚੋ ਕਲੀਅਰ ਹੋਵੇ ਕੋਪਾ ਸਾਡੇ ਖਣਾਂ ਥਾਣੇ ਦੀਆਂ ਹੀ ਹੈਗੀਆਂ ਫਲੇ ਵੀ ਸਿੱਧਾ ਬਜ ਮੈਜਿਸਨ ਨੂੰ ਪੁਲਿਸ ਤੋਂ ਮਾਰ ਦਿਆ ਗਿਆ ਸਾਡੇ ਦੇ ਤਫतीश ਕੇ ਹੈਗੀ ਸਾਨੂੰ ਯਕੀਨ ਹੈ ਕਿ ਦੇ ਚਸ ਸੀ ਹੋਰ ਵੱਡੇ ਗੋਲ ਤੱਕ ਪਹੁੰਚੇ ਨਹੀਂ ਸੀ ਸਭੀ ਉਹ ਵੀ ਜਿਹਨਾਂ ਦੇ ਨਾਮ ਹਾਸੋਸ ਰਹੇ ਨੇ ਸਭੀ ਜਿਹਨਾਂ ਦੇ ਛੋਟੇ ਨਾਮ ਲੱਗ ਰਹੇ ਆ ਉਹਨਾਂ ਦੇ ਜਿਵੇਂ ਇੱਕ ਸਾਥੀ ਦਾ ਸੀ ਕਿ ਉਹਦੇ ਕੰਮ ਨੇ ਕਿਤਾਵਾਂ ਨੂੰ ਕਰਕੇ ਹੈਗਾ ਜਿਵੇਂ ਕੰਮ ਨੇ ਕਿਤਾਵਾਂ ਉਹਦੇ ਸਾਡੇ ਕੋਲ ਛੋਟਾ ਨਾਮ ਜੀ ਆਉਂਦਾ ਪੂਰਾ ਨਾਮ ਜਾਂ ਐਡਰੈਸ ਨਹੀਂ ਪਤਾ ਨਹੀਂ ਉਹਨਾਂ ਦਾ ਰਿਮਾਰਕ ਲਿਆ ਅਸੀਂ ਕੋਸ਼ਿਸ਼ ਕਰੀ ਉਹਦੇ ਤੱਕ ਪਹੁੰਚ ਤੇ ਝੋਕੜਾ ਦਾ ਕੀ ਹੈ ਕੀ ਕਰਦੇ ਨੇ ਇਹ ਕੰਮ ਝੋਕੜੀ ਜਿਹੜੇ ਮੁੰਡੇ ਮਜੂਦ ਦੇ ਗੁਰਪ੍ਰੀਤ ਨੇ ਇਹ ਦਰਮੇਂ ਵਿੱਚ ਬੱਕਰੀਆਂ ਵੇਚਣ ਖਰੀਦਣ ਦਾ ਕੰਮ ਕਰਦੇ ਨੇ ਤੇ ਮੱਝਾਂ ਵੇਚਦੀ ਸੀ ਕਿ ਕੀ ਕਰਦੀ ਸੀ ਨੇ ਦੇ ਦੇ ਦਿਨ ਜਿਹਨੇ ਆ ਬੜ ਗਿਆ ਤਾਂ ਜਿਹੜੀਆਂ ਅਸੀਂ ਪਹਿਲੇ ਉਕਤ ਮੇੜੀਆਂ ਦਰਤੀਆਂ ਉਹ ਤਾਂ ਹਲੇ ਹੀ ਚਾਈ ਗਈ ਸੀ ਅੱਜ ਜਿਹਦੇ ਉਹਨਾਂ ਕੋਲ ਆ ਚ ਸੀ ਫੜ ਲਿਆ ਤੀਓ ਜਿਵੇਂ ਇਹਨਾਂ ਨੇ 2 ਮਹੀਨੇ ਪਹਿਲਾਂ ਜਦੋਂ ਜਿੱਤੀ ਸੀ ਇੱਕ ਵਾਰੀ ਤਾਂ ਆਪਣੇ ਘਰੇ ਖੜਾਈ ਹੋਏ ਸੀ ਇਹ ਕਿ ਇਹਨਾਂ ਨੇ ਜਿਵੇਂ ਦੱਸਦੇ ਆ ਕਹਿੰਦੇ ਜੀ ਅਸੀਂ ਜਦੋਂ ਇੱਥੇ ਮੀਟਿੰਗ ਤੇ ਮੰਡੀ ਲੱਗੀ ਸੀ ਉਹ ਸਿਰ ਤੇ ਅਣਜਾਣ ਹੋ ਦੇ ਵਿੱਚ दो तो मोटरसाइकल तो रिकवर कि रैकिंग She...